ਕਿਤਾਬ Kharkoo Lehran De Ang-Sang, ਲੇਖਕ ਸਰਦਾਰ Ajmer Singh. ਇਕਤਾਲੀਵੇਂ ਭਾਗ ਵਿੱਚ ਸੁਣੋ ਚੰਦਰ ਸ਼ੇਖ਼ਰ ਦੀ ਪਾਰੀ, ਖਾੜਕੂਆਂ ਨਾਲ ਵਾਰਤਾਲਾਪ ਤੇ ਅਸੰਭਲੀ ਚੋਣਾਂ ਦਾ ਚੋਗਾ ਅਤੇ ਪੰਥਕ ਕਮੇਟੀ ਵੱਲੋਂ ਚੋਣਾਂ ਦੇ ਬਾਈਕਾਟ ਦਾ ਸੱਦਾ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਜਨਤਾ ਪਾਰਟੀ ਨੇ ਮੰਡਲ ਕਮਿਸ਼ਨ ਰਿਪੋਰਟ ਤੋਂ ਖਫਾ ਹੋ ਕੇ ਵੀ ਪੀ Singh ਦੀ ਸਰਕਾਰ ਦੀ ਹਮਾਇਤ ਵਾਪਸ ਲੈ ਲਈ ਸੀ। ਇਸੇ ਹੀ ਤਰ੍ਹਾਂ ਚੌਧਰੀ ਦੇਵੀ ਲਾਲ ਵਰਗੇ ਬਹੁਤ ਸਾਰੇ ਉੱਚ ਜਾਤੀ ਸਿਆਸਤਦਾਨ ਵੀ ਪੀ Singh ਦੇ ਵਿਰੋਧ ਵਿੱਚ ਲਾਮਬੰਦ ਹੋ ਗਏ ਸਨ। ਸਿੱਟੇ ਵਜੋਂ ਵੀ ਪੀ Singh ਨੇ ਘੱਟ ਗਿਣਤੀ ਵਿੱਚ ਰਹਿ ਜਾਣ ਕਰਕੇ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਇਸ ਰਾਜਸੀ ਘੜਮੱਸ ਵਿੱਚ ਚੰਦਰ ਸ਼ੇਖ਼ਰ ਦੀ ਕਿਸਮਤ ਚਮਕ ਪਈ ਸੀ। ਉਹ ਕਾਂਗਰਸ ਪਾਰਟੀ ਦੀ ਬਾਹਰੀ ਹਮਾਇਤ ਨਾਲ ਦਸ ਨਵੰਬਰ ਉੱਨੀ ਸੌ ਨੱਬੇ ਨੂੰ ਪ੍ਰਧਾਨ ਮੰਤਰੀ ਦੇ ਅਹੁਦੇ ਤੇ ਬਿਰਾਜਮਾਨ ਹੋ ਗਿਆ ਸੀ। ਪਰ ਉਸ ਵੇਲੇ ਖਾੜਕੂ ਲਹਿਰ ਬਹੁਤ ਮਜ਼ਬੂਤ ਸਥਿਤੀ ਵਿੱਚ ਸੀ। ਉਹ ਲਗਾਤਾਰ ਤਾਕਤ ਗ੍ਰਹਿਣ ਕਰਦੀ ਹੋਈ ਸਾਬਤ ਕਦਮੀ ਨਾਲ ਅੱਗੇ ਵਧ ਰਹੀ ਸੀ। ਵਿਰੋਧੀ ਤਾਕਤਾਂ ਉੱਤੇ ਖਾੜਕੂ ਲਹਿਰ ਦਾ ਦਬਦਬਾ ਬਣਿਆ ਹੋਇਆ ਸੀ, ਜਿਸ ਕਰਕੇ ਭਾਰਤ ਸਰਕਾਰ ਦੀਆਂ ਖੁਫੀਆ ਏਜੰਸੀਆਂ ਤੇ ਰਾਜਸੀ ਵਿਚੋਲਿਆਂ ਦੇ ਪੂਰੇ ਯਤਨਾਂ ਦੇ ਬਾਵਜੂਦ ਭਾਰਤੀ ਹਾਕਮ ਆਪਣੇ ਕਪਟੀ ਉਦੇਸ਼ ਵਿੱਚ ਸਫਲ ਨਹੀਂ ਹੋ ਸਕੇ ਸਨ। ਵੀ ਪੀ Singh ਦੇ ਮੁਕਾਬਲੇ ਚੰਦਰ ਸ਼ੇਖ਼ਰ ਇਸ ਮਾਮਲੇ ਵਿੱਚ ਰਾਜਸੀ ਤੌਰ ਤੇ ਵੱਧ ਹੰਢਿਆ ਵਰਤਿਆ ਸੀ ਅਤੇ ਸਿੱਖ ਭਾਈਚਾਰੇ ਅੰਦਰ ਉਸ ਦੇ ਸ਼ੁਭ ਚਿੰਤਕਾਂ ਦੀ ਕਮੀ ਨਹੀਂ ਸੀ, ਜਿਸ ਕਰਕੇ ਉਸਨੇ ਖਾੜਕੂਆਂ ਨੂੰ ਹਥਿਆਰਬੰਦ ਸੰਘਰਸ਼ ਦਾ ਰਾਹ ਛੱਡ ਕੇ ਜਮਹੂਰੀ ਰਸਤਾ ਅਪਣਾਉਣ ਲਈ ਪ੍ਰੇਰਨ ਦੇ ਜ਼ੋਰਦਾਰ ਯਤਨ ਕੀਤੇ। ਉਸ ਨੇ ਪੰਜਾਬ ਅਸੰਭਲੀ ਦੀਆਂ ਚੋਣਾਂ ਕਰਵਾ ਕੇ ਪੰਜਾਬ ਦੀ ਸੱਤਾ ਖਾੜਕੂ ਧਿਰ ਨੂੰ ਸੌਂਪ ਦੇਣ ਦਾ ਲੁਭਾਉਣਾ ਵਾਅਦਾ ਕੀਤਾ ਸੀ, ਜਿਸ ਨਾਲ ਖਾੜਕੂ ਲਹਿਰ ਦੇ ਕੁਝ ਹਿੱਸੇ ਡਾਵਾਂ-ਡੋਲ ਹੋ ਗਏ ਸਨ। ਚੰਦਰ ਸ਼ੇਖ਼ਰ ਨੇ ਅਸੰਭਲੀ ਚੋਣਾਂ ਦੀ ਤਰੀਕ ਵੀ ਮਿੱਥ ਦਿੱਤੀ ਸੀ। ਹਕੂਮਤੀ ਕੁਰਸੀਆਂ ਦੀ ਲਾਲਸਾ ਨੇ ਕਾਫੀ ਸਾਰੇ ਹਕੀਕੀ ਜਾਂ ਅਖੌਤੀ ਖਾੜਕੂਆਂ ਦਾ ਈਮਾਨ ਡੁਲਾ ਦਿੱਤਾ ਸੀ। ਉਹਨਾਂ ਅੰਦਰ ਇੱਕ ਦੂਜੇ ਨੂੰ ਪਿੱਛੇ ਸੁੱਟਣ ਲਈ ਤਿੱਖੀ ਮੁਕਾਬਲਾ ਦੌੜ ਸ਼ੁਰੂ ਹੋ ਗਈ ਸੀ। ਖਾੜਕੂ ਲਹਿਰ ਦੇ ਹਮਾਇਤੀ ਸਮਝੇ ਜਾਂਦੇ ਕੁਝ ਸਿੱਖ ਆਗੂਆਂ ਤੇ ਵਿਦਵਾਨਾਂ ਨੇ ਚੰਦਰ ਸ਼ੇਖ਼ਰ ਨਾਲ ਸਾਂਝਾਂ ਗੰਢਣ ਲਈ ਦਿੱਲੀ ਵੱਲ ਵਹੀਰਾਂ ਘੱਤ ਲਈਆਂ ਸਨ। ਪਰ ਉਸ ਵੇਲੇ ਖਾੜਕੂ ਲਹਿਰ ਅੰਦਰਲੀ ਸਭ ਤੋਂ ਵੱਧ ਪ੍ਰਭਾਵਸ਼ਾਲੀ ਧਿਰ ਡਾਕਟਰ ਸੋਹਣ Singh ਵਾਲੀ ਪੰਥਕ ਕਮੇਟੀ ਤੇ ਉਸ ਦੀ ਅਗਵਾਈ ਹੇਠ ਚੱਲ ਰਹੀਆਂ ਚਾਰ ਖਾੜਕੂ ਜਥੇਬੰਦੀਆਂ ਨੇ ਭਾਰਤੀ ਹਾਕਮਾਂ ਦੀ ਇਸ ਪੇਸ਼ਕਸ਼ ਦੇ ਮੱਦੇਨਜ਼ਰ ਗੱਲਬਾਤ ਆਰੰਭ ਕਰਨ ਲਈ ਸਰਕਾਰ ਅੱਗੇ ਕੁਝ ਸ਼ਰਤਾਂ ਰੱਖ ਦਿੱਤੀਆਂ ਸਨ।
ਕੁੱਲ ਤੋਂ ਪਹਿਲਾਂ ਪੰਥਕ ਕਮੇਟੀ ਨੇ ਸਰਕਾਰ ਨੂੰ ਗੱਲਬਾਤ ਤੋਂ ਪਹਿਲਾਂ ਆਪਣਾ ਏਜੰਡਾ ਲਿਖਤੀ ਰੂਪ ਵਿੱਚ ਪੇਸ਼ ਕਰਨ ਲਈ ਕਿਹਾ। ਇਸ ਦੇ ਨਾਲ ਹੀ ਇਹ ਸ਼ਰਤਾਂ ਵੀ ਰੱਖ ਦਿੱਤੀਆਂ ਕਿ ਗੱਲਬਾਤ ਲੁਕਵੀਂ ਨਹੀਂ, ਬਲਕਿ ਖੁੱਲ੍ਹੇਆਮ ਪ੍ਰੈਸ ਦੇ ਨੁਮਾਇੰਦਿਆਂ ਤੇ ਕੌਮਾਂਤਰੀ ਦਰਸ਼ਕਾਂ, ਅਬਜ਼ਰਵਰਾਂ ਦੀ ਮੌਜੂਦਗੀ ਵਿੱਚ ਹੋਵੇਗੀ। ਭਾਈ ਹਰਜਿੰਦਰ Singh ਜਿੰਦਾ, ਭਾਈ ਸੁਖਦੇਵ Singh ਸੁੱਖਾ ਸਮੇਤ ਸਾਰੇ ਸਿੱਖ ਜੁਝਾਰੂਆਂ ਨੂੰ ਬਿਨਾਂ ਸ਼ਰਤ ਜੇਲ੍ਹਾਂ ਵਿੱਚੋਂ ਛੱਡਿਆ ਜਾਵੇ। ਪੰਜਾਬ, ਅਸਾਮ ਤੇ ਤ੍ਰਿਪੁਰਾ ਵਿੱਚ ਕੌਮੀ ਆਜ਼ਾਦੀ ਦੀਆਂ ਲਹਿਰਾਂ ਨੂੰ ਕੁਚਲ ਰਹੀ ਭਾਰਤੀ ਫੌਜ ਨੂੰ ਤੁਰੰਤ ਵਾਪਸ ਸੱਦਿਆ ਜਾਵੇ। ਦਿੱਲੀ ਵਿੱਚ ਸਿੱਖਾਂ ਦਾ ਕਤਲੇਆਮ ਕਰਨ ਵਾਲੇ ਦੋਸ਼ੀਆਂ ਐਚ ਕੇ ਐਲ ਭਗਤ, ਜਗਦੀਸ਼ ਟਾਈਟਲਰ ਤੇ ਸੱਜਣ ਕੁਮਾਰ ਆਦਿ ਨੂੰ ਸਿੱਖ ਪੰਥ ਦੇ ਹਵਾਲੇ ਕੀਤਾ ਜਾਵੇ ਅਤੇ ਖਾਲਿਸਤਾਨ ਲਈ ਸੰਘਰਸ਼ ਕਰ ਰਹੀਆਂ ਸਾਰੀਆਂ ਜਥੇਬੰਦੀਆਂ ਨੂੰ ਗੱਲਬਾਤ ਵਿੱਚ ਸ਼ਾਮਲ ਕੀਤਾ ਜਾਵੇ। ਇਸੇ ਹੀ ਤਰ੍ਹਾਂ ਭਾਈ ਗੁਰਬਚਨ Singh ਮਾਣੋਚਾਹਲ ਵਾਲੀ ਪੰਥਕ ਕਮੇਟੀ ਨੇ ਵੀ ਸਰਕਾਰ ਅੱਗੇ ਕੁਝ ਅਸੂਲੀ ਸ਼ਰਤਾਂ ਰੱਖੀਆਂ ਸਨ। ਬਾਅਦ ਵਿੱਚ ਜਾ ਕੇ ਇਹ ਕਨਸੂਆਂ ਮਿਲੀਆਂ ਕਿ ਡਾਕਟਰ ਸੋਹਣ Singh ਖੁਦ ਸਰਕਾਰ ਨਾਲ ਗੱਲਬਾਤ ਕਰਨ ਤੇ ਚੋਣਾਂ ਲੜਨ ਦਾ ਝੁਕਾਅ ਰੱਖਦਾ ਸੀ, ਪਰ ਦੂਸਰੇ ਮੈਂਬਰਾਂ ਦੇ ਸਖਤ ਸਟੈਂਡ ਕਰਕੇ ਉਹ ਬੇਵੱਸ ਹੋ ਗਿਆ ਸੀ। ਚੰਦਰ ਸ਼ੇਖਰ ਦੀ ਸਰਕਾਰ ਨੇ ਪੰਜਾਬ ਅਸੈਂਬਲੀ ਦੀਆਂ ਚੋਣਾਂ ਦੀ ਤਾਰੀਖ ਬਾਈ ਜੂਨ ਮਿੱਥ ਦਿੱਤੀ ਸੀ। ਇਸ ਦਾ ਐਲਾਨ ਹੁੰਦਿਆਂ ਹੀ ਪੰਜਾਬ ਦੀ rajniti ਗਰਮਾ ਗਈ ਤੇ ਨਾਲ ਹੀ ਲੜਖੜਾ ਵੀ ਗਈ। ਪ੍ਰਕਾਸ਼ Singh ਬਾਦਲ ਦੀ ਅਗਵਾਈ ਹੇਠਲੇ ਸ਼੍ਰੋਮਣੀ ਅਕਾਲੀ ਦਲ ਨੇ ਖਾੜਕੂਆਂ ਦੇ ਡਰੋਂ ਚੋਣਾਂ ਵਿੱਚ ਹਿੱਸਾ ਨਾ ਲੈਣ ਦਾ ਫੈਸਲਾ ਕਰ ਲਿਆ ਸੀ, ਪਰ ਕੁਝ ਅਕਾਲੀ ਧੜੇ ਜਿਵੇਂ ਅਮਰਿੰਦਰ Singh ਤੇ ਸੁਰਜੀਤ Singh ਬਰਨਾਲਾ ਦੇ ਧੜੇ ਚੋਣਾਂ ਵਿੱਚ ਹਿੱਸਾ ਲੈਣ ਲਈ ਤਹੂ ਸਨ ਤੇ ਉਹਨਾਂ ਨੇ ਕੁਝ ਹਲਕਿਆਂ ਵਿੱਚ ਆਪਣੇ ਉਮੀਦਵਾਰ ਖੜ੍ਹੇ ਕਰ ਦਿੱਤੇ ਸਨ। ਕਾਂਗਰਸ ਪਾਰਟੀ ਨੇ ਆਪਣੀ ਨਿਸ਼ਚਿਤ ਹਾਰ ਨੂੰ ਦੇਖਦੇ ਹੋਏ ਅਤੇ ਖਾੜਕੂਆਂ ਦੇ ਡਰ ਕਰਕੇ ਚੋਣਾਂ ਦੇ ਅਮਲ ਤੋਂ ਲਾਂਭੇ ਰਹਿਣ ਦਾ ਨਿਰਣਾ ਕਰ ਲਿਆ ਸੀ। ਸਿੱਖ ਸਟੂਡੈਂਟ ਫੈਡਰੇਸ਼ਨ ਦਾ ਪ੍ਰਧਾਨ ਭਾਈ ਮਨਜੀਤ Singh ਪੂਰੀ ਤਿਆਰੀ ਨਾਲ ਚੋਣਾਂ ਦੇ ਮੈਦਾਨ ਵਿੱਚ ਕੁੱਦ ਪਿਆ ਸੀ। ਉਸ ਨੂੰ ਇੱਕ ਪਾਸੇ ਕੇਂਦਰ ਸਰਕਾਰ ਦੀ ਨੰਗੀ ਚਿੱਟੀ ਇਮਦਾਦ ਮਿਲ ਰਹੀ ਸੀ ਤੇ ਦੂਜੇ ਪਾਸੇ ਭਾਈ ਗੁਰਬਚਨ Singh ਮਾਣੋਚਾਹਲ ਦੀ ਹਿੱਕ ਠੋਕਵੀਂ ਹਮਾਇਤ ਹਾਸਲ ਸੀ। ਤਤਕਾਲੀ ਕੇਂਦਰੀ ਗ੍ਰਹਿ ਮੰਤਰੀ ਸੁਬੋਧ ਕਾਂਤ ਸਹਾਇ ਨੇ ਇੱਕ ਪ੍ਰੈਸ ਕਾਨਫਰੰਸ ਵਿੱਚ ਮੰਨਿਆ ਸੀ ਕਿ ਕੇਂਦਰ ਸਰਕਾਰ ਦੇ ਇੱਕ ਜੁਆਇੰਟ ਸੈਕਟਰੀ ਨੇ ਮਨਜੀਤ Singh ਦੇ ਕਹਿਣ ਤੇ ਉਸ ਨੂੰ ਅੱਧੀ ਦਰਜਨ ਦੇ ਕਰੀਬ ਵਰਜਿਤ ਹਥਿਆਰਾਂ ਦੇ ਲਾਇਸੈਂਸ ਜਾਰੀ ਕਰਨ ਦੀ ਸਿਫਾਰਿਸ਼ ਕੀਤੀ ਸੀ। ਇਸ ਨਾਲ ਸਰਦਾਰ simranjit singh mann ਦੇ ਸਾਹਮਣੇ ਕਸੂਤੀ ਹਾਲਤ ਪੈਦਾ ਹੋ ਗਈ ਸੀ, ਕਿਉਂਕਿ ਉਹ ਆਪਣੇ ਆਪ ਨੂੰ ਪੰਥ ਦਾ ਵਾਹਦ ਲੀਡਰ ਅਤੇ ਪੰਜਾਬ ਦੀ ਸੱਤਾ ਦਾ ਸਭ ਨਾਲੋਂ ਵੱਧ ਹੱਕਦਾਰ ਸਮਝਦਾ ਸੀ। ਸਰਦਾਰ ਮਾਨ ਨੇ ਲਗਭਗ ਸਾਰੀਆਂ kharku ਜਥੇਬੰਦੀਆਂ ਕੋਲ ਮਦਦ ਲਈ ਪਹੁੰਚ ਕੀਤੀ ਸੀ, ਪਰ ਭਾਈ ਮਾਣੋਚਾਹਲ ਸਮੇਤ ਉਸ ਨੂੰ ਕਿਸੇ ਤੋਂ ਵੀ ਹਮਾਇਤ ਦਾ ਭਰੋਸਾ ਨਹੀਂ ਮਿਲਿਆ ਸੀ।
ਉਹ ਖਾੜਕੂ ਧਿਰਾਂ ਦੀ ਮਰਜ਼ੀ ਦੇ ਉਲਟ ਜਾ ਕੇ ਚੋਣਾਂ ਲੜਨ ਦਾ ਜੋਖਮ ਨਹੀਂ ਉਠਾਉਣਾ ਚਾਹੁੰਦਾ ਸੀ, ਜਿਸ ਕਰਕੇ ਉਸਨੇ ਭਰੇ ਹੋਏ ਮਨ ਨਾਲ ਚੋਣਾਂ ਦੇ ਅਮਲ ਤੋਂ ਲਾਂਭੇ ਹੋ ਜਾਣ ਦਾ ਫੈਸਲਾ ਕਰ ਲਿਆ ਸੀ। ਉਸ ਵੇਲੇ Bhai Jaswant Singh Khalra I D P International Democratic Party ਨਾਲ ਜੁੜਿਆ ਹੋਇਆ ਸੀ, ਪਰ ਉਸ ਦੀ ਭਾਈ ਗੁਰਬਚਨ ਸਿੰਘ ਮਾਣੋਚਾਹਲ ਨਾਲ ਨੇੜਲੀ ਪਰਿਵਾਰਕ ਸਾਂਝ ਸੀ। ਭਾਈ ਖਾਲੜਾ ਖਾੜਕੂ ਸਿੱਖ ਸੰਘਰਸ਼ ਦਾ ਦਿਲੀ ਹਮਾਇਤੀ ਸੀ ਤੇ ਉਹ ਭਾਈ ਮਨਜੀਤ ਸਿੰਘ ਦੀ ਰਾਜਨੀਤਿਕ ਸੋਚ ਤੇ ਰਾਜਸੀ ਸਦਾਚਾਰ ਬਾਰੇ ਚੰਗੀ ਰਾਏ ਨਹੀਂ ਰੱਖਦਾ ਸੀ। ਉਸ ਵਕਤ ਚੋਣਾਂ ਬਾਰੇ ਉਸ ਦਾ ਮਤ ਇਹ ਸੀ ਕਿ ਖਾੜਕੂ ਧਿਰਾਂ ਨੂੰ ਚੋਣਾਂ ਵਿੱਚ ਸਿੱਖ ਸਟੂਡੈਂਟ ਫੈਡਰੇਸ਼ਨ ਜਾਂ ਅਜਿਹੀਆਂ ਹੋਰਨਾਂ ਜਥੇਬੰਦੀਆਂ ਦੇ ਬੇਪਰਤੀਤੇ ਉਮੀਦਵਾਰਾਂ ਦੀ ਮਦਦ ਕਰਨ ਦੀ ਥਾਵੇਂ ਅਜਿਹੇ ਕਾਰਜਾਂ ਲਈ ਖੁਦ ਆਪਣੀ ਸਿਆਸੀ ਧਿਰ ਸਿਰਜਣੀ ਚਾਹੀਦੀ ਹੈ। ਬਾਅਦ ਵਿੱਚ ਜਾ ਕੇ ਜਦੋਂ ਮੈਂ ਵੀਹ ਸੌ ਵੀਹ ਵਿੱਚ ਜਸਵੰਤ ਸਿੰਘ ਖਾਲੜਾ ਦੇ ਜੀਵਨ ਤੇ ਸੰਘਰਸ਼ ਬਾਰੇ ਕਿਤਾਬ ਲਿਖੀ ਸੀ, ਤਾਂ ਮੈਨੂੰ ਭਰੋਸੇਯੋਗ ਸੂਤਰਾਂ ਕੋਲੋਂ ਇਹ ਜਾਣਕਾਰੀ ਮਿਲੀ ਸੀ ਕਿ ਜਸਵੰਤ ਸਿੰਘ ਖਾਲੜਾ ਭਾਈ ਗੁਰਬਚਨ ਸਿੰਘ ਮਾਣੋਚਾਹਲ ਦੀ ਮਨਜੀਤ ਸਿੰਘ ਨਾਲ ਰਾਜਸੀ ਸਾਂਝ ਨੂੰ ਖਾੜਕੂ ਲਹਿਰ ਲਈ ਬਦਸ਼ਗਨੀ ਸਮਝਦਾ ਸੀ ਅਤੇ ਉਸਨੇ ਭਾਈ ਮਾਣੋਚਾਹਲ ਨੂੰ ਇਸ ਪੱਖੋਂ ਸੁਚੇਤ ਰਹਿਣ ਦੀ ਸਲਾਹ ਦਿੱਤੀ ਸੀ। ਇਸ ਦਾ ਅਸਰ ਉੱਨੀ ਸੌ ਬਾਨਵੇਂ ਦੀਆਂ ਚੋਣਾਂ ਵਿੱਚ ਉੱਘੜਵੇਂ ਰੂਪ ਵਿੱਚ ਪ੍ਰਗਟ ਹੋ ਗਿਆ ਸੀ। ਅਸੀਂ ਉਸ ਮੌਕੇ ਚੋਣਾਂ ਵਿੱਚ ਹਿੱਸਾ ਲਿਆ ਜਾਵੇ ਜਾਂ ਨਾ ਦੇ ਸਿਰਲੇਖ ਹੇਠ ਇੱਕ ਪੈਂਫਲੇਟ ਛਾਪ ਕੇ ਵੰਡਿਆ ਸੀ, ਜਿਸ ਵਿੱਚ ਇਸ ਮਸਲੇ ਦੇ ਸਿਧਾਂਤਕ ਤੇ ਅਮਲੀ ਪਹਿਲੂਆਂ ਬਾਰੇ ਵਿਸਥਾਰਪੂਰਵਕ ਚਰਚਾ ਕੀਤੀ ਗਈ ਸੀ। ਇਸ ਵਿੱਚ ਉੱਨੀ ਸੌ ਸਤਾਹਠ ਤੋਂ ਬਾਅਦ ਚੋਣਾਂ ਦੀ ਭਰਮਾਊ rajniti ਦੁਆਰਾ ਇਨਕਲਾਬੀ ਲਹਿਰਾਂ ਨੂੰ ਮਾਰੀ ਗਈ ਜਾਨਲੇਵਾ ਸੱਟ ਦੇ ਸਮੁੱਚੇ ਇਤਿਹਾਸਕ ਵਰਤਾਰੇ ਦੀ ਗਹਿਰੀ ਛਾਣਬੀਣ ਕੀਤੀ ਗਈ ਸੀ, ਜਿਸ ਦੇ ਆਧਾਰ ਤੇ ਅਸੀਂ ਇਸ ਨਿਰਣੇ ਤੇ ਅੱਪੜੇ ਸੀ ਕਿ ਉਸ ਵਿਸ਼ੇਸ਼ ਮੌਕੇ ਕਰਵਾਈਆਂ ਜਾ ਰਹੀਆਂ ਚੋਣਾਂ ਯਕੀਨੀ ਤੌਰ ਤੇ ਖਾੜਕੂ ਲਹਿਰ ਲਈ ਘਾਤਕ ਸਾਬਤ ਹੋਣਗੀਆਂ। ਖਾੜਕੂ ਧਿਰਾਂ ਜੇਕਰ ਇਹਨਾਂ ਚੋਣਾਂ ਵਿੱਚ ਜੇਤੂ ਹੋ ਕੇ ਮਾਮੂਲੀ ਜਿਹੀਆਂ ਰਿਆਇਤਾਂ ਹਾਸਲ ਕਰ ਵੀ ਲੈਣ, ਤਾਂ ਇਸ ਦੇ ਲਈ ਉਹਨਾਂ ਨੂੰ ਬੇਹੱਦ ਮਹਿੰਗੀ ਰਾਜਸੀ ਕੀਮਤ ਤਾਰਨੀ ਪਵੇਗੀ, ਜਿਸ ਕਰਕੇ ਇਹ ਸੌਦਾ ਖਾੜਕੂ ਲਹਿਰ ਲਈ ਅੰਤਮ ਤੌਰ ਤੇ ਬਹੁਤ ਹੀ ਘਾਟੇਵੰਦਾ ਸਾਬਤ ਹੋਵੇਗਾ। ਖਾੜਕੂ ਲਹਿਰ ਦੇ ਮੁਦਈ ਵਰਗਾਂ ਤੇ ਵਿਅਕਤੀਆਂ ਨੇ ਉਹਨਾਂ ਚੋਣਾਂ ਅੰਦਰ ਸਿੱਖ ਕੌਮ ਦੀ ਆਜ਼ਾਦੀ ਦੀ ਜੰਗ ਵਿੱਚ ਸ਼ਹੀਦ ਹੋਏ ਸਿੰਘਾਂ ਦੇ ਬਹੁਤ ਸਾਰੇ ਪਰਿਵਾਰਾਂ ਦੇ ਮੈਂਬਰਾਂ ਨੂੰ ਚੋਣਾਂ ਲੜਨ ਲਈ ਪ੍ਰੇਰਿਤ ਕਰ ਲਿਆ ਸੀ। ਅਸੀਂ ਇਸ ਚੁਣਾਵੀ ਪੈਂਤੜੇ ਨੂੰ ਕਈ ਪੱਖਾਂ ਤੋਂ ਗਲਤ ਤੇ ਨੁਕਸਾਨਦੇਹ ਸਮਝਦੇ ਸੀ। ਜਨਤਕ ਪੈਗਾਮ ਦੇ ਜੂਨ ਦੇ ਅੰਕ ਵਿੱਚ ਮੈਂ ਇਸ ਮਸਲੇ ਬਾਰੇ ਇੱਕ ਅਹਿਮ ਲੇਖ ਲਿਖਿਆ ਸੀ, ਜਿਸ ਦੇ ਸਿਰਲੇਖ ਵਿੱਚ ਹੀ ਸਵਾਲ ਖੜ੍ਹਾ ਕੀਤਾ ਗਿਆ ਸੀ ਕਿ ਅਜਿਹਾ ਕਰਨਾ ਸ਼ਹੀਦ ਪਰਿਵਾਰਾਂ ਦਾ ਸਨਮਾਨ ਹੈ ਕਿ ਅਪਮਾਨ। ਲੇਖ ਦਾ ਸਾਰ ਅੰਸ਼ ਇਸ ਤਰ੍ਹਾਂ ਸੀ।
ਦੁਨੀਆ ਦੇ ਇਤਿਹਾਸ ਅੰਦਰ ਸੰਘਰਸ਼ਸ਼ੀਲ ਕੌਮਾਂ ਨੇ ਆਪਣੇ ਸ਼ਹੀਦਾਂ ਨੂੰ ਹਮੇਸ਼ਾ ਹੀ ਉੱਚਾ ਰੁਤਬਾ ਬਖਸ਼ਿਆ ਹੈ, ਪਰ ਸ਼ਹੀਦਾਂ ਤੇ ਸ਼ਹਾਦਤਾਂ ਪ੍ਰਤੀ ਹਰ ਕੌਮ ਅੰਦਰ ਹਮੇਸ਼ਾ ਹੀ ਦੋ ਟਕਰਾਵੇਂ ਨਜ਼ਰੀਏ ਪ੍ਰਗਟ ਹੋਏ ਹਨ। ਇੱਕ, ਸ਼ਹੀਦਾਂ ਨੂੰ ਬੇਜਾਨ ਬੁੱਤਾਂ 'ਚ ਤਬਦੀਲ ਕਰ ਦੇਣਾ, ਉਹਨਾਂ ਅੱਗੇ ਫੋਕੀ ਸ਼ਰਧਾ ਨਾਲ ਸਿਰ ਝੁਕਾਉਣਾ, ਉਹਨਾਂ ਦੀ ਸੋਚ ਨੂੰ ਝੂਠੀ ਮਹਿਮਾ ਦੀ ਧੂੜ ਹੇਠਾਂ ਦੱਬ ਦੇਣਾ ਅਤੇ ਜਿਹੜੇ ਕਾਜ਼ ਲਈ ਸ਼ਹੀਦ ਸੂਰਮਿਆਂ ਨੇ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ ਸਨ, ਉਸ ਕਾਜ ਨੂੰ ਗੰਦਲਾਉਣ ਤੇ ਭੁਲਾਉਣ ਲਈ ਹਰ ਸੰਭਵ ਯਤਨ ਕਰਨਾ। ਸ਼ਹੀਦਾਂ ਪ੍ਰਤੀ ਇਹ ਝੂਠੀ ਪਹੁੰਚ ਕੌਮ ਅੰਦਰਲੇ ਉਸ ਵਰਗ ਵੱਲੋਂ ਅਪਣਾਈ ਜਾਂਦੀ ਹੈ ਜਿਹੜਾ ਸ਼ਹੀਦਾਂ ਦੀ ਸੋਚ ਤੇ ਉਹਨਾਂ ਦੇ ਆਦਰਸ਼ਾਂ ਨਾਲ ਕਦੇ ਵੀ ਇੱਕ ਸੁਰ ਨਹੀਂ ਹੋਇਆ ਹੁੰਦਾ ਅਤੇ ਜਿਸ ਦੀ ਸ਼ਹੀਦਾਂ ਦੀ ਮੰਜ਼ਿਲ ਤੇ ਨਿਸ਼ਾਨੇ ਨਾਲ ਉੱਕਾ ਹੀ ਕੋਈ ਦਿਲੀ ਸਾਂਝ ਨਹੀਂ ਹੁੰਦੀ। ਇਸ ਦੇ ਉਲਟ ਹਰ ਕੌਮ ਅੰਦਰ ਹਮੇਸ਼ਾ ਹੀ ਅਜਿਹੇ ਲੋਕ ਹੁੰਦੇ ਹਨ ਜਿਨ੍ਹਾਂ ਨੇ ਸ਼ਹੀਦਾਂ ਦੇ ਕਾਜ਼ ਨੂੰ ਤਨੋਂ ਮਨੋਂ ਅਪਣਾਇਆ ਹੁੰਦਾ ਹੈ ਅਤੇ ਜਿਨ੍ਹਾਂ ਲਈ ਸ਼ਹੀਦ ਬੇਜਾਨ ਬੁੱਤ ਨਹੀਂ, ਸਗੋਂ ਪ੍ਰੇਰਣਾ ਦਾ ਜਿਉਂਦਾ ਤੇ ਮਘਦਾ ਸੋਮੇ ਹੁੰਦੇ ਹਨ। ਸ਼ਹੀਦਾਂ ਦੀ ਸੋਚ ਤੇ ਉਹਨਾਂ ਦੇ ਕਾਜ ਨੂੰ ਪ੍ਰਣਾਏ ਇਹ ਲੋਕ ਹੀ ਅਸਲ ਵਿੱਚ ਸ਼ਹੀਦਾਂ ਦੇ ਅਸਲੀ ਵਾਰਸ ਹੁੰਦੇ ਹਨ। ਸਿੱਖ ਕੌਮ ਅੰਦਰ ਮੌਜੂਦਾ ਦੌਰ ਦੇ ਸ਼ਹੀਦਾਂ ਪ੍ਰਤੀ ਇਹ ਦੋਨੋਂ ਪਹੁੰਚਾਂ ਪ੍ਰਤੱਖ ਰੂਪ ਵਿੱਚ ਪ੍ਰਗਟ ਹੋ ਰਹੀਆਂ ਹਨ। ਇੱਕ ਪਾਸੇ ਉਹ ਜੁਝਾਰੂ ਹਨ ਜਿਹੜੇ ਸ਼ਹੀਦਾਂ ਕੋਲੋਂ ਦਿਲੀ ਪ੍ਰੇਰਣਾ ਤੇ ਉਤਸ਼ਾਹ ਲੈ ਕੇ ਸਿੱਖ ਸੰਘਰਸ਼ ਨੂੰ ਅੱਗੇ ਵਧਾਉਣ ਲਈ ਕੁਰਬਾਨੀਆਂ ਦਾ ਸਿਲਸਿਲਾ ਜਾਰੀ ਰੱਖ ਰਹੇ ਹਨ। ਸਿੱਖੀ ਸਿਧਾਂਤਾਂ ਤੇ ਸ਼ਹੀਦਾਂ ਦੀ ਸੋਚ ਤੇ ਪਹਿਰਾ ਦੇਣ ਦਾ ਦਾਅਵਾ ਉਹਨਾਂ ਦੇ ਮੂੰਹੋਂ ਹੀ ਫੱਬਦਾ ਹੈ। ਦੂਜੇ ਪਾਸੇ ਸਿੱਖ ਪੰਥ ਅੰਦਰ ਅਜਿਹੇ ਲੋਕਾਂ ਦੀ ਵੀ ਕਮੀ ਨਹੀਂ ਜਿਹੜੇ ਸ਼ਹੀਦਾਂ ਦੇ ਨਾਵਾਂ ਦਾ ਜਾਪ ਤਾਂ ਜ਼ਰੂਰ ਕਰਦੇ ਹਨ, ਪਰ ਉਹਨਾਂ ਦੇ ਹਿਰਦੇ ਤੇ ਆਚਰਣ ਸ਼ੁੱਧ ਨਹੀਂ ਹਨ। ਅਹੁਦਿਆਂ ਦੀ ਭੁੱਖ ਅਤੇ ਮਾਇਆ ਦਾ ਲੋਭ ਉਹਨਾਂ ਦੀ ਸੋਚ ਉੱਤੇ ਇਸ ਕਦਰ ਭਾਰੂ ਹੋ ਚੁੱਕਾ ਹੈ ਕਿ ਉਹਨਾਂ ਦੇ ਹਰ ਅਮਲ ਚੋਂ ਸੌੜੀ ਗਰਜ਼ ਤੇ ਲਾਲਚ ਦੀ ਤਿੱਖੀ ਬੋ ਆਉਂਦੀ ਹੈ। ਉਹ ਸ਼ਹੀਦਾਂ ਦੇ ਨਾਵਾਂ ਦੀ ਵਰਤੋਂ ਆਪਣੀ ਸੁਆਰਥ ਪੂਰਤੀ ਲਈ ਕਰਦੇ ਹਨ। ਸ਼ਹਾਦਤ ਦਾ ਜਜ਼ਬਾ ਗਰਜ਼ਾਂ ਤੋਂ ਪਾਕ ਹੁੰਦਾ ਹੈ। ਸ਼ਹੀਦ ਦੀ ਸੋਚ ਗਰਜ਼ਾਂ ਦੇ ਤੰਗ ਦਾਇਰਿਆਂ ਨੂੰ ਪਾਰ ਕਰ ਚੁੱਕੀ ਹੁੰਦੀ ਹੈ। ਉਹ ਕਿਸੇ ਵੱਡੇ ਤੇ ਪਵਿੱਤਰ ਆਦਰਸ਼ ਦੀ ਧੁਨ ਵਿੱਚ ਆਪਣੀਆਂ ਨਿੱਜੀ ਤੇ ਪਰਿਵਾਰਕ ਸੋਚਾਂ ਤੋਂ ਅੱਗੇ ਲੰਘ ਚੁੱਕਾ ਹੁੰਦਾ ਹੈ। ਅਸਲ ਵਿੱਚ ਸ਼ਹੀਦ ਲਈ ਨਿੱਜ ਤੇ ਪਰਿਵਾਰ ਦੇ ਅਰਥ ਹੀ ਬਦਲ ਜਾਂਦੇ ਹਨ। ਉਸ ਲਈ ਕੌਮ ਹੀ ਉਸ ਦਾ ਨਿੱਜ ਤੇ ਕੌਮ ਹੀ ਉਸ ਦਾ ਪਰਿਵਾਰ ਬਣ ਜਾਂਦੀ ਹੈ। ਇਸ ਲਈ ਕੌਮੀ ਕਾਜ਼ ਲਈ ਆਪਾ ਕੁਰਬਾਨ ਕਰ ਦੇਣ ਵਾਲੇ ਸ਼ਹੀਦ ਸਮੁੱਚੀ ਕੌਮ ਦਾ ਸਾਂਝਾ ਸਰਮਾਇਆ ਬਣ ਜਾਂਦੇ ਹਨ। ਇਹਨਾਂ ਸ਼ਹੀਦਾਂ ਨੂੰ ਕਿਸੇ ਵਿਸ਼ੇਸ਼ ਪਰਿਵਾਰ ਨਾਲ ਜੋੜਨਾ ਉਹਨਾਂ ਦੇ ਸ਼ਹੀਦੀ ਰੁਤਬੇ ਨੂੰ ਘਟਾਉਣਾ ਤੇ ਉਹਨਾਂ ਦੀ ਸ਼ਹਾਦਤ ਦਾ ਅਪਮਾਨ ਕਰਨਾ ਹੁੰਦਾ ਹੈ। ਕਿੱਡੇ ਦੁੱਖ ਦੀ ਗੱਲ ਹੈ ਕਿ ਸਿੱਖ ਪੰਥ ਨੂੰ ਅੱਜ ਆਪਣੇ ਸ਼ਹੀਦ ਸੂਰਮਿਆਂ ਦਾ ਇਹ ਅਪਮਾਨ ਦੇਖਣਾ ਤੇ ਜਰਨਾ ਪੈ ਰਿਹਾ ਹੈ। ਇੱਥੇ ਸ਼ਹੀਦਾਂ ਨੂੰ ਕੌਮ ਨਾਲੋਂ ਪਰਿਵਾਰਾਂ ਨਾਲ ਵੱਧ ਜੋੜਿਆ ਜਾ ਰਿਹਾ ਹੈ।
ਸ਼ਹੀਦਾਂ ਦੀਆਂ ਪਰਿਵਾਰਕ ਵੰਡਾਂ ਪਾਈਆਂ ਜਾ ਰਹੀਆਂ ਹਨ, ਖਾਨਦਾਨੀ ਮਲਕੀਅਤਾਂ ਦੇ ਦਾਅਵੇ ਜਤਲਾਏ ਜਾ ਰਹੇ ਹਨ, ਸ਼ਹਾਦਤਾਂ ਦੇ ਮੁੱਲ ਪਾਏ ਤੇ ਮੰਗੇ ਜਾ ਰਹੇ ਹਨ ਅਤੇ ਮੁੱਲ ਕੀ, ਸ਼ਹੀਦ ਦੇ ਪਰਿਵਾਰ ਨੂੰ ਪ੍ਰਤੀ ਸ਼ਹੀਦ ਇੱਕ ਟਿਕਟ ਸ਼ਹਾਦਤਾਂ ਦਾ ਇਹ ਮੁਆਵਜ਼ਾ ਸ਼ਰੇਆਮ ਮੰਗਿਆ ਤੇ ਤਾਰਿਆ ਜਾ ਰਿਹਾ ਹੈ। ਮੰਗਣ ਵਾਲੇ ਕੌਣ ਹਨ? ਸ਼ਹੀਦਾਂ ਦੇ ਸਕੇ ਸੰਬੰਧੀ, ਉਹਨਾਂ ਸ਼ਹੀਦਾਂ ਦੇ ਜਿਨ੍ਹਾਂ ਬਾਰੇ ਕਿਹਾ ਜਾਂਦਾ ਹੈ ਕਿ ਉਹਨਾਂ ਨੇ ਆਪਣੀ ਨਿੱਜੀ ਜਾਂ ਪਰਿਵਾਰਕ ਸੋਚ ਤੋਂ ਉੱਪਰ ਉੱਠ ਕੇ ਸਮੁੱਚੀ ਕੌਮ ਦੇ ਭਲੇ ਲਈ ਆਪਣੀਆਂ ਜ਼ਿੰਦਗੀਆਂ ਨਿਛਾਵਰ ਕਰ ਦਿੱਤੀਆਂ ਅਤੇ ਨਿੱਜੀ ਤੇ ਪਰਿਵਾਰਕ ਸੋਚ ਤੋਂ ਉੱਪਰ ਉੱਠ ਕੇ ਸਮੁੱਚੀ ਕੌਮ ਲਈ ਕੁਰਬਾਨ ਹੋਏ। ਇਹਨਾਂ ਹੀ ਸ਼ਹੀਦਾਂ ਦਾ ਅੱਜ ਕੋਈ ਬਾਪ ਜਾਂ ਭਰਾ, ਮਾਂ ਜਾਂ ਭੈਣ, ਪਤਨੀ ਜਾਂ ਪੁੱਤਰ ਅਤੇ ਕੋਈ ਸਾਲਾ ਜਾਂ ਭਣਵਈਆ ਉੱਠ ਕੇ ਆਪਣੇ ਹਿੱਸੇ ਦੀ ਮੰਗ ਕਰ ਰਿਹਾ ਹੈ ਅਤੇ ਮੰਗ ਪੂਰੀ ਨਾ ਹੋਣ ਦੀ ਸੂਰਤ ਵਿੱਚ ਪੁੱਜ ਕੇ ਝੱਜੂ ਪਾ ਰਿਹਾ ਹੈ। ਇਹ ਝੋਲੀਆਂ ਅੱਡੀਆਂ ਵੀ ਕਿਹਨਾਂ ਦੇ ਮੂਹਰੇ ਜਾ ਰਹੀਆਂ ਹਨ? ਉਹਨਾਂ ਮੂਹਰੇ ਜਿਹੜੇ ਕੁਰਬਾਨੀਆਂ ਪੱਖੋਂ ਸ਼ਹੀਦਾਂ ਦੇ ਪੈਰਾਂ ਵਰਗੇ ਵੀ ਨਹੀਂ ਅਤੇ ਜਿਨ੍ਹਾਂ ਦੀ ਵੱਡੀ ਯੋਗਤਾ ਇਹ ਹੈ ਕਿ ਉਹਨਾਂ ਦੀਆਂ ਦਿੱਲੀ ਦਰਬਾਰ ਨਾਲ ਗੁੱਝੀਆਂ ਤੇ ਗੂੜ੍ਹੀਆਂ ਸਾਂਝਾਂ ਹਨ। ਸ਼ਹਾਦਤ ਦੇ ਮੁਆਵਜ਼ੇ ਦਾ ਭੁਗਤਾਨ ਕਰਨ ਵਾਲੀਆਂ ਇਹਨਾਂ ਦੁਕਾਨਾਂ ਦੇ ਨਿਸ਼ਾਨ ਜ਼ਰੂਰ ਵੱਖੋ ਵੱਖਰੇ ਹਨ, ਪਰ ਉਹਨਾਂ ਦਾ ਧੰਦਾ ਇੱਕੋ ਹੈ। ਫੱਟਾ ਬੱਬਰ ਸ਼ੇਰ ਦਾ ਹੋਵੇ ਜਾਂ ਚੜ੍ਹਦੇ ਸੂਰਜ ਦਾ ਅਤੇ ਜਾਂ ਉੱਡਦੇ ਬਾਜ਼ ਦਾ, ਹਰ ਜਗ੍ਹਾ ਕੁਰਬਾਨੀਆਂ ਨੂੰ ਵਣਜ ਦੀ ਵਸਤੂ ਬਣਾ ਕੇ ਵੇਚਿਆ ਜਾ ਰਿਹਾ ਹੈ। ਸ਼ਹੀਦਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕਰਨ ਦੇ ਨਾਂ ਹੇਠ ਚਲਾਏ ਜਾ ਰਹੇ ਇਸ ਖੋਟੇ ਵਪਾਰ ਨੇ ਅੱਜ ਪੰਥ ਅੰਦਰ ਆਪਸੀ ਫੁੱਟ ਤੇ ਕਲੇਸ਼ ਦਾ ਅਜਿਹਾ ਪ੍ਰੇਤ ਖੁੱਲ੍ਹਾ ਛੱਡ ਦਿੱਤਾ ਹੈ ਕਿ ਕੌਮ ਦੇ ਜਿਹੜੇ ਸਿਰਾਂ ਨੂੰ ਮਾਣ ਉੱਚੇ ਕਰਨ ਲਈ ਸ਼ਹੀਦਾਂ ਨੇ ਆਪਣੀਆਂ ਬੇਗਰਜ਼ ਕੁਰਬਾਨੀਆਂ ਦੀਆਂ ਸ਼ਹਿਬਰਾਂ ਲਾ ਦਿੱਤੀਆਂ ਸਨ, ਉਹ ਸਿਰ ਸ਼ਹੀਦਾਂ ਦੇ ਅਖੌਤੀ ਵਾਰਸਾਂ ਦੀਆਂ ਕਰਤੂਤਾਂ ਸਦਕਾ ਸ਼ਰਮ ਨਾਲ ਨੀਵੇਂ ਪਏ ਹਨ। ਕਿਸੇ ਵੀ ਜਗ੍ਹਾ ਜਾ ਕੇ ਦੇਖ ਲਓ, ਰੋਪੜ ਹੋਵੇ ਜਾਂ ਵਲਟੋਹਾ, ਫਤਿਹਗੜ੍ਹ ਚੂੜੀਆਂ ਹੋਵੇ ਜਾਂ ਤਰਨਤਾਰਨ, ਗੁਰਦਾਸਪੁਰ ਹੋਵੇ ਜਾਂ ਬਾਘਾ ਪੁਰਾਣਾ, ਜ਼ੀਰਾ ਹੋਵੇ ਜਾਂ ਜਲੰਧਰ, ਹਰ ਜਗ੍ਹਾ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ ਐਡੇ ਭੱਦੇ ਢੰਗ ਨਾਲ ਵੇਚਿਆ ਜਾ ਰਿਹਾ ਹੈ ਕਿ ਦਿਲ ਗਮ ਤੇ ਗੁੱਸੇ ਨਾਲ ਭਰ ਜਾਂਦਾ ਹੈ। ਸ਼ਹੀਦਾਂ ਨੇ ਭਾਰਤੀ ਸੰਵਿਧਾਨ ਦੀ ਗੁਲਾਮੀ ਦੇ ਜਿਹੜੇ ਜੂਲੇ ਨੂੰ ਗਲੋਂ ਵਗਾਹ ਮਾਰਨ ਲਈ ਆਪਣੀਆਂ ਦਗਦੇ ਸੂਰਜ ਵਰਗੀਆਂ ਜਵਾਨੀਆਂ ਸੰਘਰਸ਼ ਦੇ ਲੇਖੇ ਲਾ ਦਿੱਤੀਆਂ ਸਨ, ਉਹਨਾਂ ਹੀ ਸ਼ਹੀਦਾਂ ਦੇ ਵਾਰਸ ਅਖਵਾਉਣ ਵਾਲੇ ਵਿਅਕਤੀ ਅੱਜ ਉਸੇ ਸੰਵਿਧਾਨ ਦੇ ਜੂਲੇ ਨੂੰ ਬਣਾ ਸਵਾਰ ਕੇ ਗਲਾਂ ਵਿੱਚ ਸਜਾਈ ਫਿਰਦੇ ਹਨ। ਭਾਰਤੀ ਹਾਕਮਾਂ ਦੇ ਜਿਸ ਸੰਵਿਧਾਨ ਦਾ ਇੱਕ ਇੱਕ ਪੱਤਰਾ ਸਿੱਖਾਂ ਦੇ ਲਹੂ ਨਾਲ ਗੜੋਚ ਹੋਇਆ ਪਿਆ ਹੈ, ਉਸੇ ਸੰਵਿਧਾਨ ਪ੍ਰਤੀ ਵਫਾਦਾਰੀ ਦੀਆਂ ਸਹੁੰਆਂ ਖਾਧੀਆਂ ਜਾ ਰਹੀਆਂ ਹਨ। ਸ਼ਹੀਦਾਂ ਦੀ ਸ਼ਾਨ ਨੂੰ ਮਿੱਟੀ ਘੱਟੇ ਰੋਲ ਰਹੇ ਇਸ ਭ੍ਰਿਸ਼ਟ ਸਿਆਸੀ ਰੁਝਾਨ ਦਾ ਸਖਤੀ ਨਾਲ ਮੁਕਾਬਲਾ ਕਰਨਾ ਚਾਹੀਦਾ ਹੈ। ਹਕੂਮਤੀ ਸੱਤਾ ਲਈ ਹਾਬੜੇ ਫਿਰਦੇ ਵਿਅਕਤੀਆਂ ਵੱਲੋਂ ਸ਼ਹੀਦਾਂ ਦੇ ਨਾਵਾਂ ਦੀ ਦੁਰਵਰਤੋਂ ਕਰਨ ਦਾ ਇਹ ਕਾਲਾ ਧੰਦਾ ਬੰਦ ਹੋਣਾ ਚਾਹੀਦਾ ਹੈ। ਸ਼ਹੀਦਾਂ ਦੀਆਂ ਕਤਲਗਾਹਾਂ ਉੱਤੇ ਚੋਣ ਮਜਮੇ ਲਾਉਣ ਦੀ ਇਹ ਬਦਤਮੀਜ਼ੀ ਹਰਗਿਜ਼ ਸਹਿਣ ਨਹੀਂ ਕੀਤੀ ਜਾਣੀ ਚਾਹੀਦੀ। ਪੰਥਕ ਕਮੇਟੀ ਵੱਲੋਂ ਚੋਣਾਂ ਦੇ ਬਾਈਕਾਟ ਦਾ ਸੱਦਾ। ਇਸੇ ਦੌਰਾਨ ਪੰਥਕ ਕਮੇਟੀ ਅਤੇ ਇਸ ਦੀਆਂ ਸਹਿਯੋਗੀ ਖਾੜਕੂ ਜਥੇਬੰਦੀਆਂ ਨੇ ਚੋਣਾਂ ਬਾਰੇ ਆਪਣੀ ਪੋਜੀਸ਼ਨ ਸਪਸ਼ਟ ਕਰਨ ਲਈ ਆਵਾਜ਼ੇ ਖਾਲਿਸਤਾਨ ਦਾ ਵਿਸ਼ੇਸ਼ ਅੰਕ ਛਾਪਿਆ ਸੀ। ਇਹ ਪਰਚਾ ਪੰਥਕ ਕਮੇਟੀ ਵੱਲੋਂ ਗਾਹੇ ਬਗਾਹੇ ਹੱਥ ਨਾਲ ਲਿਖ ਕੇ ਸਾਈਕਲੋਸਟਾਈਲ ਰੂਪ ਵਿੱਚ ਛਾਪਿਆ ਜਾਂਦਾ ਸੀ। ਚੋਣਾਂ ਵਾਲੇ ਅੰਕ ਦਾ ਸਿਰਲੇਖ ਇਹ ਸੀ, ਬ੍ਰਾਹਮਣ ਦੀਆਂ ਵੋਟ ਸੰਦੂਖੜੀਆਂ ਨੂੰ ਵਾਪਸ ਦਿੱਲੀ ਦਫਾ ਕਰੋ। ਉਹਨੀਂ ਦਿਨੀਂ ਮੈਂ ਤੇ ਕਰਮਜੀਤ Singh ਪੱਤਰਕਾਰ ਆਪਸ ਵਿੱਚ ਅਕਸਰ ਮਿਲਦੇ ਗਿਲਦੇ ਤੇ ਖਾੜਕੂ ਲਹਿਰ ਬਾਰੇ ਵਿਚਾਰ ਵਟਾਂਦਰਾ ਕਰਦੇ ਰਹਿੰਦੇ ਸੀ। ਪੰਥਕ ਕਮੇਟੀ ਦੀਆਂ ਚੋਣਾਂ ਬਾਰੇ ਉਪਰੋਕਤ ਲਿਖਤ ਮੈਨੂੰ ਕਰਮਜੀਤ Singh ਨੇ ਹੀ ਦਿਖਾਈ ਸੀ ਅਤੇ ਨਾਲ ਹੀ ਆਵਾਜ਼ੇ ਖਾਲਿਸਤਾਨ ਵਿੱਚ ਛਾਪਣ ਲਈ ਇਸ ਨੂੰ ਸਾਫ਼ ਸੁਥਰੀ ਲਿਖਾਈ ਵਿੱਚ ਲਿਖਣ ਦੀ ਬੇਨਤੀ ਕੀਤੀ ਸੀ। ਸੋ ਪੰਥਕ ਕਮੇਟੀ ਦੀ ਵਿਆਪਕ ਪੈਮਾਨੇ ਤੇ ਵੰਡੀ ਤੇ ਪੜ੍ਹੀ ਗਈ ਉਹ ਲਿਖਤ ਮੇਰੀ ਲਿਖਾਈ ਵਿੱਚ ਲਿਖੀ ਹੋਈ ਸੀ। ਉਸ ਲਿਖਤ ਵਿੱਚ ਕੁੱਲ ਪੰਜ ਮਤੇ ਸਨ। ਇੱਕ ਮਤੇ ਵਿੱਚ ਪੰਥਕ ਕਮੇਟੀ ਨੇ ਆਪਣੇ ਆਪਣੇ ਢੰਗ ਤਰੀਕਿਆਂ ਰਾਹੀਂ ਖਾਲਸਾ ਪੰਥ ਦੀ ਸੁਤੰਤਰਤਾ ਲਈ ਜੱਦੋ-ਜਹਿਦ ਕਰ ਰਹੇ ਸਰਦਾਰ simranjit singh mann ਦੀ ਅਗਵਾਈ ਹੇਠਲੇ ਸ਼੍ਰੋਮਣੀ ਅਕਾਲੀ ਦਲ, ਭਾਰਤੀ ਕਿਸਾਨ ਯੂਨੀਅਨ, ਪੈਗਾਮ ਗਰੁੱਪ, Sikh ਲਾਇਰਜ਼ ਕੌਂਸਲ, ਪੰਜਾਬ ਮਨੁੱਖੀ ਅਧਿਕਾਰ ਸੰਗਠਨ, ਜਸਟਿਸ ਅਜੀਤ Singh ਬੈਂਸ, ਦੇਸ਼ ਪੰਜਾਬ ਸਟੂਡੈਂਟ ਯੂਨੀਅਨ ਅਤੇ ਪੰਜਾਬ ਦੇ ਹਿੱਤਾਂ ਲਈ ਜੂਝਣ ਵਾਲੀਆਂ ਸਮੂਹ ਵਿਦਿਆਰਥੀ, ਮੁਲਾਜ਼ਮ, ਮਜ਼ਦੂਰ ਤੇ ਦਲਿਤ ਜਥੇਬੰਦੀਆਂ, ਖਾੜਕੂ ਸੰਘਰਸ਼ ਦੀਆਂ ਮੁਦਈ ਸਭਨਾਂ ਸ਼ਕਤੀਆਂ ਤੇ ਜਥੇਬੰਦੀਆਂ ਤੇ ਸਿੱਖ ਦਰਦੀ ਤਾਕਤਾਂ ਤੋਂ ਇਹ ਉਮੀਦ ਕੀਤੀ ਸੀ ਕਿ ਉਹ ਵੀ ਬ੍ਰਾਹਮਣਵਾਦੀ ਹਕੂਮਤ ਵੱਲੋਂ ਛੱਡੇ ਚੋਣਾਂ ਦੇ ਖਤਰਨਾਕ ਨੀਤੀ ਬਾਣ ਤੋਂ ਆਪਣੀ ਰੱਖਿਆ ਕਰਨਗੇ ਅਤੇ ਚਾਣਕੀਆ ਨੀਤੀ ਤਹਿਤ ਖਾਲਿਸਤਾਨ ਦੀ ਸਰਜ਼ਮੀਨ ਵੱਲ ਘੱਲੇ ਚੋਣਾਂ ਦੇ ਸੋਨ ਮਿਰਗ ਨੂੰ ਵਾਪਸ ਬ੍ਰਾਹਮਣ ਦੇ ਵਿਹੜੇ ਵਿੱਚ ਭੇਜਣ ਲਈ ਜਾਗਰੂਕ ਹੋਣ ਦਾ ਸਬੂਤ ਦੇਣਗੇ। ਇੱਕ ਮਤੇ ਵਿੱਚ ਪੰਥ ਹਿਤੈਸ਼ੀ ਹੋਣ ਦਾ ਦਿਖਾਵਾ ਕਰਨ ਵਾਲੇ ਖੌਤੀ ਬੁੱਧੀਜੀਵੀਆਂ ਨੂੰ ਇਹ ਚੇਤਾਵਨੀ ਦਿੱਤੀ ਗਈ ਸੀ ਕਿ ਉਹ ਖਾੜਕੂ ਸੰਘਰਸ਼ ਨੂੰ ਲੀਹ ਤੋਂ ਲਾਹੁਣ ਦੀਆਂ ਆਪਣੀਆਂ ਕੁਟਲ ਨੀਤੀਆਂ ਤੇ ਕੁਚਾਲਾਂ ਤੋਂ ਬਾਜ਼ ਆ ਜਾਣ ਅਤੇ ਚੁੱਪ ਕਰਕੇ ਆਪਣੇ ਘਰਾਂ ਵਿੱਚ ਬਹਿ ਜਾਣ, ਨਹੀਂ ਤਾਂ ਉਹਨਾਂ ਨੂੰ ਚੁੱਪ ਕਰਵਾਉਣ ਲਈ ਅਸੀਂ ਯਕੀਨਨ ਉਹ ਹਥਿਆਰ ਵਰਤਾਂਗੇ ਜੋ ਅਸੀਂ ਆਪਣੇ ਦੁਸ਼ਮਣ ਲਈ ਇਸਤੇਮਾਲ ਕਰਦੇ ਹਾਂ। ਭਾਰਤੀ ਚੋਣ ਕਮਿਸ਼ਨ ਨੇ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਲਈ ਬਾਈ ਜੂਨ ਦੀ ਤਾਰੀਖ ਮਿੱਥੀ ਸੀ। ਪੰਥਕ ਕਮੇਟੀ ਨੇ ਚੋਣਾਂ ਨੂੰ ਰੋਕਣ ਲਈ ਇੱਕੀ ਤੇ ਬਾਈ ਜੂਨ ਨੂੰ ਪੰਜਾਬ ਵਿੱਚ ਪੂਰਨ ਬੰਦ ਕਰਨ ਦੀਆਂ ਹਦਾਇਤਾਂ ਦੇ ਦਿੱਤੀਆਂ ਸਨ। ਭਾਈ ਮਨਜੀਤ Singh ਚੋਣਾਂ ਲੜਨ ਲਈ ਬੇਹੱਦ ਉਤਾਵਲਾ ਤੇ ਬਜਿੱਦ ਸੀ। ਉਸ ਦੀ ਪਿੱਠ ਪਿੱਛੇ ਭਾਈ ਗੁਰਬਚਨ Singh ਮਾਣੋਚਾਹਲ ਹੋਣ ਕਰਕੇ ਚੋਣਾਂ ਦੌਰਾਨ ਖਾੜਕੂਆਂ ਦਾ ਆਪਸੀ ਖੂਨ ਖਰਾਬਾ ਹੋ ਜਾਣ ਦਾ ਹਕੀਕੀ ਖਤਰਾ ਪੈਦਾ ਹੋ ਗਿਆ ਸੀ। ਜਿਹੜੇ ਲੋਕ ਉੱਨੀ ਸੌ ਬਾਨਵੇਂ ਦੀਆਂ ਚੋਣਾਂ ਦਾ ਬਾਈਕਾਟ ਕਰਨ ਦੇ ਫੈਸਲੇ ਦੀ ਨੁਕਤਾਚੀਨੀ ਕਰਦੇ ਹਨ, ਉਹ ਜਾਂ ਤਾਂ ਇਹਨਾਂ ਤੱਥਾਂ ਤੋਂ ਅਣਜਾਣ ਹਨ ਅਤੇ ਜਾਂ ਉਹਨਾਂ ਦੇ ਸਿਰਾਂ ਉੱਤੇ ਰਾਜਸੀ ਸੱਤਾ ਦੀ ਹਵਸ ਦਾ ਭੂਤ ਸਵਾਰ ਹੈ। ਪਰ ਇੰਨੇ ਚਿਰ ਵਿੱਚ ਕਾਂਗਰਸ ਪਾਰਟੀ ਨੇ ਚੰਦਰ ਸ਼ੇਖਰ ਦੀ ਅਗਵਾਈ ਹੇਠਲੀ ਸਰਕਾਰ ਦੀ ਹਮਾਇਤ ਕਰਨ ਦਾ ਆਪਣਾ ਪਹਿਲਾ ਫੈਸਲਾ ਬਦਲ ਲਿਆ ਸੀ। ਉਹਨਾਂ ਨੇ ਪਹਿਲਾਂ ਜਿਵੇਂ ਉੱਨੀ ਸੌ ਅੱਸੀ ਵਿੱਚ ਚੌਧਰੀ ਚਰਨ Singh ਦੀ ਸਰਕਾਰ ਨਾਲ ਕੀਤਾ ਸੀ, ਠੀਕ ਉਵੇਂ ਹੀ ਚੰਦਰ ਸ਼ੇਖਰ ਦੀ ਸਰਕਾਰ ਤੋਂ ਹਮਾਇਤ ਵਾਪਸ ਲੈਣ ਦਾ ਫੈਸਲਾ ਕਰ ਲਿਆ ਸੀ, ਜਿਸ ਕਰਕੇ ਚੰਦਰ ਸ਼ੇਖਰ ਦੀ ਸਰਕਾਰ ਅੱਧ ਵਾਟੇ ਹੀ ਟੁੱਟ ਗਈ ਸੀ। ਸਿੱਟੇ ਵਜੋਂ ਜੂਨ ਉੱਨੀ ਸੌ ਇਕਾਨਵੇਂ ਵਿੱਚ ਪੰਜਾਬ ਛੱਡ ਕੇ ਬਾਕੀ ਸਾਰੇ ਦੇਸ਼ ਅੰਦਰ lok sabha ਦੀਆਂ ਚੋਣਾਂ ਨਵੇਂ ਸਿਰਿਓਂ ਕਰਵਾਉਣੀਆਂ ਪੈ ਗਈਆਂ ਸਨ। ਇਹਨਾਂ ਚੋਣਾਂ ਵਿੱਚ ਕਾਂਗਰਸ ਨੂੰ ਬਹੁਮਤ ਮਿਲਣ ਕਰਕੇ ਇੱਕੀ ਜੂਨ ਨੂੰ ਵੀ ਪੀ ਵੀ ਨਰਸਿਮਹਾ ਰਾਓ ਦੀ ਅਗਵਾਈ ਹੇਠ ਨਵੀਂ ਸਰਕਾਰ ਬਣ ਗਈ ਸੀ। ਨਰਸਿਮਹਾ ਰਾਓ ਨੇ ਪ੍ਰਧਾਨ ਮੰਤਰੀ ਦਾ ਹਲਫ ਲੈਂਦਿਆਂ ਹੀ ਪਹਿਲਾ ਕੰਮ ਇਹ ਕੀਤਾ ਕਿ ਪੰਜਾਬ ਅਸੈਂਬਲੀ ਦੀਆਂ ਅਗਲੇ ਹੀ ਦਿਨ ਹੋਣ ਜਾ ਰਹੀਆਂ ਚੋਣਾਂ ਰੱਦ ਕਰ ਦਿੱਤੀਆਂ ਗਈਆਂ। ਚੋਣ ਕਮਿਸ਼ਨ ਨੇ ਇਸ ਬਾਰੇ ਨੋਟੀਫਿਕੇਸ਼ਨ ਇੱਕੀ ਬਾਈ ਜੂਨ ਦੀ ਵਿਚਕਾਰਲੀ ਰਾਤ ਨੂੰ ਸਵੇਰ ਦੇ ਤਿੰਨ ਵਜੇ ਜਾਰੀ ਕੀਤਾ ਸੀ ਅਤੇ ਪੰਜਾਬ ਅੰਦਰ ਹਕੂਮਤੀ ਜ਼ਬਰ ਦੀ ਪਹਿਲਾਂ ਨਾਲੋਂ ਵੀ ਵੱਧ ਵਹਿਸ਼ੀ ਲਹਿਰ ਚਲਾਉਣ ਦੀਆਂ ਤਿਆਰੀਆਂ ਕਰ ਲਈਆਂ ਗਈਆਂ। ਪਰ ਪੰਜਾਬ ਅੰਦਰ ਅੱਧ ਵਾਟੇ ਰੋਕ ਦਿੱਤੀ ਗਈ ਚੋਣ ਮੁਹਿੰਮ ਦੇ ਦੌਰਾਨ ਅਠਾਈ ਦੇ ਕਰੀਬ ਉਮੀਦਵਾਰਾਂ ਦੀਆਂ ਜਾਨਾਂ ਚਲੀਆਂ ਗਈਆਂ ਸਨ। ਉਹ ਖਾੜਕੂਆਂ ਦੀਆਂ ਗੋਲੀਆਂ ਦਾ ਨਿਸ਼ਾਨਾ ਬਣ ਗਏ ਸਨ। ਫਗਵਾੜਾ ਖੇਤਰ ਵਿੱਚ ਬਹੁਜਨ ਸਮਾਜ ਪਾਰਟੀ ਦਾ ਚੋਣ ਪ੍ਰਚਾਰ ਕਰ ਰਹੇ ਕੁਝ ਵਰਕਰਾਂ ਨੂੰ ਖਾੜਕੂਆਂ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ। ਸਾਡੇ ਮੁਤਾਬਕ ਖਾੜਕੂਆਂ ਦੀ ਇਹ ਕਾਰਵਾਈ ਰਾਜਸੀ ਬੇਸਮਝੀ ਦਾ ਪ੍ਰਗਟਾਵਾ ਸੀ, ਕਿਉਂਕਿ ਉਸ ਵੇਲੇ ਰਾਜਨੀਤਿਕ ਸੂਝ ਤੇ ਸਿਆਣਪ ਇਹ ਮੰਗ ਕਰਦੀ ਸੀ ਕਿ ਸਮਾਜ ਦੇ ਦੱਬੇ ਕੁਚਲੇ ਵਰਗਾਂ ਨੂੰ kharku ਸੰਘਰਸ਼ ਤੋਂ ਦੂਰ ਧੱਕਣ ਦੀ ਥਾਵੇਂ ਉਹਨਾਂ ਨੂੰ ਸੰਘਰਸ਼ ਦੇ ਹਮਾਇਤੀ ਬਣਾਉਣ ਲਈ ਸੁਘੜ ਰਾਜਸੀ ਦਾਅ ਪੇਚਕ ਪਹੁੰਚ ਅਪਣਾਈ ਜਾਂਦੀ। ਕਿਤਾਬ ਖਾੜਕੂ ਲਹਿਰਾਂ ਦੇ ਅੰਗ ਸੰਗ, ਲੇਖਕ ਸਰਦਾਰ Ajmer Singh, ਭਾਗ ਇਕਤਾਲੀਵਾਂ, ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।